13 ਮਾਰਚ ਵਾਲੇ ਦਿਨ ਸਾਰੇ ਪੰਜਾਬ ਨੇ ਇੱਕ ਬਹੁਤ ਦਰਦਨਾਕ ਘਟਨਾ ਸਾਰਿਆਂ ਦੇ ਨੋਟਿਸ ਚ ਆਈ ਜਿਹੜੀ ਪੰਜਾਬ ਦੀ ਸ਼ਾਨ ਹੈ ਸਰ ਜੈ ਜਵਾਨ ਤੇ ਜੈ ਕਸਾ ਇੱਕ ਸਰਵਿੰਗ ਇੰਡੀਅਨ ਆਰਮੀ ਦਾ ਸਿੱਖ ਅਫਸਰ ਜਿਹੜਾ ਛੁੱਟੀ ਤੇ ਆਇਆ ਸੀ ਰਾਤ ਲੇਟ ਪਹੁੰਚਿਆ ਦਿੱਲੀ ਤੋਂ ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ ਦੇ ਵਿੱਚ ਵਨ ਆਫ ਦੀ ਏਜੰਸੀਜ਼ ਦੇ ਵਿੱਚ ਉਹ ਲੱਗਿਆ ਜੀ ਦਿੱਲੀ ਦੇ ਵਿੱਚ ਤੋਂ ਆਪਣੇ ਬੇਟੇ ਨੂੰ ਨਾਲ ਲੈ ਕੇ ਸਾਡੇ ਹੈਲਥ ਮਿਨਿਸਟਰ ਸਾਹਿਬ ਦੇ ਸ਼ਹਿਰ ਇਹਨਾਂ ਦੇ ਮੈਡੀਕਲ ਕਾਲਜ ਦੇ ਸਾਹਮਣੇ ਹੀ ਰਾਤ ਖਾਣਾ ਖਾਣ ਗਿਆ ਸੀ ਉਸ ਟਾਈਮ ਰਾਤ ਜੋ ਪਤਾ ਲੱਗਿਆ ਸਾਰੇ ਪ੍ਰੈਸ ਬਿਆਨਾਂ ਤੋਂ ਉਹਨਾਂ ਦੀ ਵਾਈਫ ਤੋਂ ਇਹਨਾਂ ਦਾ ਨਾਮ ਹੈ ਕਰਨਲ ਪੀ ਐਸ ਬਾਟ ਤੋਂ ਉਹਨਾਂ ਦੀ ਵਾਈਫ ਨੇ ਇਹ ਗੱਲ ਸਾਹਮਣੇ ਲੈ ਕੇ ਆਂਦੀ ਕਿ ਰਾਤ ਦੇ ਵਕਤ ਕੁਝ ਚੰਦ ਪੁਲਿਸ ਅਫਸਰ ਸਿਵਲੀਆਂ ਕੱਪੜਿਆਂ ਦੇ ਵਿੱਚ ਉੱਤੇ तकरीबन 12 13 ਉਹਨਾਂ ਦੀ ਸਪੀਕਰ ਸਭ ਗਿਣਤੀ ਸੀ ਜੀ ਪ੍ਰਾਈਵੇਟ ਵਾਹिकल्स ਦੇ ਵਿੱਚ ਪਹੁੰਚਦੇ ਨੇ ਪਹਿਲੇ ਪਾਰਕਿੰਗ ਤੋਂ ਰੌਲਾ ਪੈਂਦਾ ਤੁਸੀਂ ਗੱਡੀ ਗਲ ਜਗ੍ਹਾ ਪਾਰਕ ਕੀਤੀ ਉਹਨੇ ਕਹਿ ਜੀ ਤੁਸੀਂ ਪਤਾ ਕਰਾ ਲਓ ਇਟ ਇਜ਼ ਰਾਈਟਲੀ ਪਾਰਕਡ ਚਲੋ ਉਸ ਤੋਂ ਬਾਅਦ ਇਹਨਾਂ ਦੀ ਆਪਸ ਚ ਬਹਿ ਸ਼ੁਰੂ ਹੋ ਜਾਂਦੀ ਹੈ ਬਹਿਸ ਦੇ ਵਿੱਚ ਉਹਨਾਂ ਨੇ ਦਸਤਾਰ ਵੀ ਉਤਾਰੀ ਹੈ ਕਟਿਆ ਮਾਰਿਆ ਵੀ ਹੈ ਕਰਨਲ ਸਾਹਿਬ ਨੂੰ ਜਦੋਂ ਹੀ ਕੰਮ ਚੱਲ ਰਿਹਾ ਸੀ ਉਹਨਾਂ ਨੇ ਆਪਣਾ ਆਈਡੈਂਟੀਟੀ ਕਾਰਡ ਕੱਢ ਕੇ ਵਿਖਾਇਆ ਕਿ ਆਈ ਐਮ ਅ ਸਰਵਿੰਗ ਕਰਨਲ ਆਫ ਦੀ ਇੰਡੀਅਨ ਆਰਮੀ ਉਸ ਦੇ ਬਾਵਜੂਦ ਵੀ ਉਹ ਰੁਕੇ ਨਹੀਂ ਜੀ ਫਿਰ بیٹے ਨੇ ਆਪਣੇ ਬਾਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਦੋਨਾਂ ਨੂੰ سنگੀਨ ਸੱਟਾਂ ਵਜੀਆਂ ਜੀ ਮਿਲਟਰੀ ਹਸਪੀਟਲ ਚ ਰਹੇ ਇਹ ਸਰ ਇਕੁਇਵਲੈਂਟ ਕੇਸ ਹੈ ਦੋਨੋਂ ਸਿਮਿਲਰ ਕੇਸਿਸ ਨੇ 1992 ਦੇ ਚੰਡੀਗੜ੍ਹ ਦੇ ਵਿੱਚ ਵੀ ਇੱਕ ਬਹੁਤ ਹੀ ਇਸੇ ਕਿਸਮ ਦਾ ਹੌਟ ਹੈੱਡਿਡ ਪੁਲਿਸ ਅਫਸਰ ਲੱਗਾ ਸੀ ਉਸ ਟਾਈਮ ਤੇ ਇੱਕ ਲੈਫਟ ਹੈਂਡ ਕਰਨਲ ਜਿਹੜੇ ਛੁੱਟੀ ਆਏ ਸੀ ਉਹਨਾਂ ਨੂੰ ਵੀ ਐ ਕੁੱਟਮਾਰ ਕੀਤੀ ਤੋ ਉਦੋਂ ਜੁਆਇੰਟ ਇੱਕ ਜਿਹੜੇ ਸਾਡੇ ਗਵਰਨਰ ਸਨ ਸੁਰਿੰਦਰਨਾਥ ਜੀ ਲੇਟ ਸੁਰਿੰਦਰਨਾਥ ਜੀ ਉਹਨਾਂ ਨੂੰ ਜਦੋਂ ਆਮੀਚ ਇੱਥੇ ਵੈਸਟਰਨ ਕਮਾਂਡ ਦੇ ਚੀਫ ਨੇ ਜਨਰਲ ਜੋਸ਼ੀ ਨੇ ਇਹ ਗੱਲ ਕਹੀ ਕਿ ਬੜੀਏ ਮਾੜੀ ਗੱਲ ਹੈ ਦੇਰ ਊਡ ਬੀ ਮੇਜਰ ਰੈਪਕੂਕੇਸ਼ਨਸ ਬਿਟਵੀਨ ਦੀ ਪੁਲਿਸ ਐਂਡ ਦੀ ਆਰਮਡ ਫੋਰਸਸ ਉਹਨਾਂ ਨੇ ਇੱਕ ਜੁਆਇੰਟ ਇਨਕੁਆਇਰੀ ਲਾ ਦਿੱਤੀ ਇੱਕ ਬ੍ਰਿਗੇਡਿਅ ਲਗਾ ਦਿੱਤਾ ਇੱਕ ਡੀਆਈਜੀ ਪੰਜਾਬ ਦਾ ਲਗਾ ਦਿੱਤਾ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਦੋਂ ਉਹ ਐਸਐਸਪੀ ਦੇ ਖਿਲਾਫ ਇਹ ਪਾਇਆ ਗਿਆ ਕਿ ਇਸ ਆਦਮੀ ਨੇ ਉਹਨਾਂ ਦੇ ਨਾਲ ਮਾਲਟਰੀਟਮੈਂਟ ਕੀਤੀ ਕੁੱਟਿਆ ਮਾਰਿਆ ਤੋਂ ਹੀ ਵਾਸ ਅਲਟੀਮੇਟਲੀ ਸ਼ਿਫਟਡ ਆਊਟ ਆਫ ਚੰਡੀਗੜ੍ਹ ਟੂ ਹਿਸ ਪੇਰੈਂਟ ਕਾਉਂਟਰ ਪੰਜਾਬ ਦਾ ਸਾਰੇ ਨੂੰ ਪਹਿਲੇ ਇੱਥੇ ਮੈਂ ਸਮੁੱਚੇ ਪੰਜਾਬੀਆਂ ਵੱਲੋਂ ਸ਼ਰਮ ਮੰਗ ਕਰਾਂ ਇਸ ਇੱਕ ਸ਼ਰਮਨਾਕ ਘਟਨਾ ਨੇ ਜਿੱਥੇ ਪਹਿਲੇ ਹੀ ਪੰਜਾਬ ਪੁਲਿਸ ਦਾ ਕੋਈ ਚੰਗਾ ਲੋਕਾਂ ਦੇ ਵਿੱਚ ਇਹਦੇ ਬਾਰੇ ਵਿਊ ਹੈ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਸਾਡਾ ਸਿਰ ਨੀਵਾ ਕੀਤਾ ਮੇਰੀ ਗੁਜ਼ਾਰਿਸ਼ ਹੈ ਸਮੁੱਚਾ ਪੰਜਾਬ ਇਹ ਚੰਦ ਹੈ ਕਿ ਸਾਰ ਨੂੰ ਪਹਿਲੇ ਇਹੀ ਐਸਐਸਪੀ ਜਿਹਦਾ ਨਾਂ ਨਾਨਕ ਸਿੰਘ ਹੈ ਨਾਂ ਬਹੁਤ ਚੰਗਾ ਹੈ ਬਟ ਕੰਮ ਚੰਗੇ ਨਹੀਂ ਇਹ ਪਹਿਲੇ ਮਈ ਦੇ ਵਿੱਚ 2022 ਦੇ ਵਿੱਚ ਵੀ ਸਿਮਲਰ ਇਨਸੀਡੈਂਟ ਦੋ ਆਊਟਫਿਟਸ ਦੇ ਵਿੱਚ ਝਗੜਾ ਹੋਇਆ ਸੀ ਤੇ ਤੁਹਾਡੀ ਹੀ ਸਰਕਾਰ ਨੇ ਇਮੀਜਟਲੀ ਉਹਨੂੰ ਉਥੋਂ ਦੇ ਇੱਕ ਐਸਪੀ ਨੂੰ ਤੇ ਇੱਕ ਉਥੋਂ ਦੇ ਆਈਜੀ ਨੂੰ ਸ਼ਿਫਟ ਕਰ ਦਿੱਤਾ ਗਿਆ ਸੀ ਸਭਰੋਂ ਪਹਿਲੇ ਅਸੀਂ ਡਿਮਾਂਡ ਕਰਾਂਗੇ ਨਾਨਕ ਸਿੰਘ ਸ਼ੁੱਡ ਬੀ ਸ਼ਿਫਟਡ ਆਊਟ ਕਿਉਂਕਿ ਉਹਨੇ ਆਪਣੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਸਰ 12 13 ਜਿਹੜੇ ਜਿਹਦੇ ਵਿੱਚ ਤਿੰਨ ਕੇ ਚਾਰ ਇਨਸਪੈਕਟਰਸ ਹਨ ਮਾਫੀ ਵੀ ਮੰਗੀ ਉਹਦੀ ਵਾਈਫ ਉਹਨਾਂ ਦੀ ਵਾਈਫ ਦੇ ਕੋਲ ਬਕਾਇਦਾ ਤੋਂ ਵੀਡੀਓਜ਼ ਵੀ ਹੈ ਨੇ ਅੱਜ ਦੇ ਦਿਨ ਸਰ ਜ਼ੀਰੋ ਐਫ ਆਈ ਆਰ ਕਿਸੇ ਵੱਡੇ ਦਾ ਨਾ ਹੀ ਹੈ ਨਹੀਂ what does suspension mean and the ssp says we need 45 days e 48 ghantiyan da time chahide tu si jointed investigation do e kaam nu te police nu kise senior aadmi nu 48 ghantiyan da time do te saadi mang on the floor of the house e hai exemplary punishment inna lokan nu jinna ne police wase kaam kita bina vardi to aande ne sharabi hal chande ne ik sikh majority sube de vich ਜੇ ਕਿਸੇ ਸਿੱਖ ਅਫਸਰ ਦੀ ਇੱਥੇ ਹੀ ਦਸਤਾਰ ਸੇਫ ਨਹੀਂ ਅਸੀਂ ਬਾਕੀ ਸ਼ੂਬਿਆਂ 'ਚ ਕੀ ਅਸੀਂ ਗੱਲ ਕਰਾਂਗੇ ਜੀ ਸੋ ਵੀ ਇਮੀਡੀਏਟਲੀ ਬੇਰੀ ਰਿਕੁਐਸਟ ਹੈ ਜੇ ਜੁਆਇੰਟ ਇਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਚੀਫ ਮਿਸਟਰ ਸਾਹਿਬ ਆਪਣੇ ਵੱਲੋਂ ਆਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਕੱਲਣ ਜਾਂ ਤੇ ਸਰਵਿੰਗ ਕਿਸੇ ਜੱਜ ਕੋਲੋਂ ਜਾਂ ਰਿਟਾਇਰਡ ਜੱਜ ਦੇ ਕੋਲੋਂ ਟਾਈਮ ਪਾਉਂਡ ਕਰਕੇ ਮਿੰਮ ਇੱਕ ਮੈਕਸਿਮਮ ਹਫਤੇ ਦੇ ਵਿੱਚ ਇਹ ਰਿਪੋਰਟ ਆਏ ਤੇ ਇਹਨਾਂ ਅਫਸਰਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਏ ਅੰਦਰ ਹੋਣ ਤੇ ਇਹਨਾਂ ਨੂੰ ਬਰਖਾਸ ਕੀਤਾ ਜਾਏ ਦੇ ਆਰ ਮੈਨ ਇਨ ਯੂਨੀਫਾਰਮ ਇਹਨਾਂ ਨੇ ਕਾਇਦਾ ਤੇ ਕਾਨੂੰਨ ਸਰ ਲਾਗੂ ਕਰਨਾ ਸੋ ਦੇ ਆਰ ਬੀਹੇਵਿੰਗ ਮੋਰ ਲਾਈਕ ਐਨੀਮਲਸ ਸੋ ਇਸ ਗੱਲ ਕਾਰਨ ਅਸੀਂ ਉਮੀਦ ਕਰਾਂਗੇ ਸਰ ਤੁਹਾਡੇ ਤੋਂ ਯੂ ਆਦੀ ਕਸਟੋਡੀਅਨ ਆਫ ਦੀ ਹਾਊਸ ਵੀ ਆਰ ਆਲ ਵੈਲ ਮੀਨਿੰਗ ਪੰਜਾਬੀਸ ਸਾਡੀ ਗੁਜ਼ਾਰੇਸ਼ ਇਹ ਹੈ ਕਿ ਬਹੁਤ ਵੱਡੀ ਸੱਟ ਪਈ ਹੈ ਹਰ ਪਰਿਵਾਰ ਦਾ ਅੱਜ ਤੇ ਚਲੋ ਹੁਣ ਟ੍ਰੈਡੀਸ਼ਨ ਸਰ ਚਾਂਦੇ ਸਾਲਾਂ ਦੀ ਬੰਦ ਹੋਈ ਐ ਇਸ ਤੋਂ ਪਹਿਲੇ ਤੇ ਜੇ ਬਾਪ ਦੇ ਤਿੰਨ ਮੁੰਡੇ ਸੀ ਦੋ ਆਮੀ ਵਿੱਚ ਇੱਕ ਵਾਹੀ ਦਾ ਕੰਮ ਕਰਦਾ ਸੀ ਜੀ ਤੇ ਜੇ ਅਸੀਂ ਇਹ ਪੰਜਾਬ ਦੇ ਵਿੱਚ ਹੀ ਜਸਟਿਸ ਨਹੀਂ ਦੇ ਪਾਵਾਂਗੇ ਇਹਦਾ ਮੈਸੇਜ ਵਿਸ਼ੇਸ਼ ਤੌਰ ਤੇ ਤੁਹਾਡੀ ਗਵਰਨਮੈਂਟ ਵਾਸਤੇ ਬਹੁਤ ਮਾੜਾ ਹੋਏਗਾ ਸੋ ਮੇਰੀ ਮੰਗ ਹੈ ਇਮੀਡੀਏਟਲੀ ਇਹ ਕੰਮ ਕੀਤਾ ਜਾਏ ਸਮੁੱਚੇ ਪੰਜਾਬ ਦੀ ਮੰਗ ਹੈ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਤੁਹਾਡੀ ਮਿਹਰਬਾਨੀ ਸੈਂਕੂ